ਅਸੀਂ ਮੇਕਅਪ ਵੀ ਲਾਵਾਂਗੇ, ਅਸੀਂ ਪੈਚਅਪ ਵੀ ਕਰਾਂਗੇ। ਅਸੀਂ ਮੇਕਅਪ ਵੀ ਲਾਵਾਂਗੇ, ਅਸੀਂ ਪੈਚਅਪ ਵੀ ਕਰਾਂਗੇ। ਜ਼ਿਆਦਾ ਨਾ ਮੱਛਣ ਮੇਰੇ ਬੁੱਗਿਆ, ਨਹੀਂ ਤੇ ਬ੍ਰੇਕਅਪ ਵੀ ਕਰਾਂਗੇ। ਹਾਂਜੀ, ਚੱਕੋ ਫਿਰ ਪਰੌੜਾ।
ਅਸੀਂ ਮੇਕਅਪ ਵੀ ਕਰਾਂਗੇ, ਅਸੀਂ ਪੈਚਅਪ ਵੀ ਕਰਾਂਗੇ। ਜ਼ਿਆਦਾ ਨਾ ਮੱਚਰ ਮੇਰੇ ਬੁੱਗਿਆ, ਅਸੀਂ ਬ੍ਰੇਕਅਪ ਵੀ ਕਰਾਂਗੇ। ਉਹ ਤੇਰੇ ਬੁੱਗੇ ਨੇ ਉਹੀ ਬ੍ਰੇਕਅਪ ਕਰ ਲੈਣਾ ਤੇਰੇ ਲੱਛਣ ਦੇਖ ਕੇ। ਅਸੀਂ ਮੇਕਅਪ ਵੀ ਕਰਾਂਗੇ, ਅਸੀਂ ਪੈਚਅਪ ਵੀ ਕਰਾਂਗੇ। ਅਸੀਂ ਇੰਸਟਾਗ੍ਰਾਮ ਤੇ ਆ ਕੇ ਟੱਟੀ ਵੀ ਕਰਾਂਗੇ, ਟੱਟੀ ਵੀ ਕਰਾਂਗੇ। ਚੱਕੋ ਚਾਹ ਨਾ ਪੱਤ।
ਓਏ ਹੱਦ ਹੋ ਗਈ ਤੇਰੀ। ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦੇ ਸਿਮ ਬੰਦ ਕਰਾਏ ਜਾਣ ਤੇ ਘਰਦਿਆਂ ਨੂੰ ਬੇਨਤੀ ਹੈ ਵੀ ਇਹਨਾਂ ਦੇ ਫੋਨ ਖੋਏ ਜਾਣ।
ਪਾਪਾ ਦੀ ਪਰੀ।
ਚੱਕੋ ਚਾਹ ਨਾ ਪਰੌਂਠੇ। ਉਹ ਤੁਹਾਡੇ ਘਰੇ ਤੈਨੂੰ ਪਰੌਂਠੇ ਬਣਾਉਣ ਨੂੰ ਕਹਿੰਦੇ, ਮੈਥੋਂ ਨਹੀਂ ਬਣਦੇ ਪਰੌਂਠੇ ਹੈਗੇ, ਮੇਰੇ ਤਾਂ ਸਿਰ ਦੁਖਦਾਗਾ। ਤੇ ਇੰਸਟਾਗ੍ਰਾਮ ਤੇ ਤੇਰੀ ਵੱਡੀ ਤੇਰੀ ਪੈਚ ਅਪ ਹੀ ਕਰਾਂਗੇ। ਤੇਰਾ ਬੁੱਗਾ ਆਪ ਹੀ ਮਰ ਜਾਣਾ ਹੈ। ਤੇਰੀਆਂ ਰੀਲਾਂ ਦੇਖ ਕੇ ਉਹਨੇ ਵੀ ਜਲੂਸ ਕੱਢੇ, ਪਰ ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਕੀ ਇੱਕ ਦਿਨ ਅੱਜ।